ਪਿਆਰੇ ਬੱਚੋ, ਅੱਜ ਆਪਾਂ Class 4th ਗਣਿਤ ਦੀ ਦੁਨੀਆ ਚੈਪਟਰ ਨੰਬਰ 9 Exercise 9.1 ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਬੱਚੋ। ਸਵਾਲ ਨੰਬਰ 1, ਇੱਕ ਸਕੂਲ ਐਲੀਮੈਂਟਰੀ ਹੈ, ਸਰਕਾਰੀ ਸਕੂਲ ਐਲੀਮੈਂਟਰੀ ਹੈ ਤੇ ਉਹਦੀ ਪੰਜ ਜਮਾਤਾਂ ਦਿੱਤੀ ਹੋਈ ਨੇ। ਪਹਿਲੀ ਤੋਂ ਪੰਜਵੀਂ ਦੇ ਬੱਚਿਆਂ ਦੁਆਰਾ ਖਾਧੀਆਂ ਗਈਆਂ ਕੁਲਫੀਆਂ ਨੂੰ ਚਿੱਤਰ ਗ੍ਰਾਫ ਰਾਹੀਂ ਦਰਸਾਇਆ ਗਿਆ ਹੈ। ਉਹਨਾਂ ਨੇ, ਬੱਚਿਆਂ ਨੇ ਜਿਹੜੀ ਕੁਲਫੀ ਖਾਈ ਹੈ, ਉਹ ਚਿੱਤਰ ਗ੍ਰਾਫ ਰਾਹੀਂ ਦਰਸਾਇਆ ਗਿਆ। ਇਹ ਜਮਾਤ ਹੈ ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ ਤੇ ਇੱਧਰ ਕੁਲਫੀਆਂ ਦੀ ਗਿਣਤੀ ਹੈ। ਹੇਠਾਂ ਦਿੱਤੇ ਚਿੱਤਰ ਗ੍ਰਾਫ ਨੂੰ ਦੇਖ ਕੇ ਪ੍ਰਸ਼ਨਾਂ ਦੇ ਉੱਤਰ ਦਿਓ। ਇੱਕ ਕੁਲਫੀ ਦਾ ਮਤਲਬ ਹੈ ਬੱਚੋ ਪੰਜ ਕੁਲਫੀ। ਇੱਕ ਕੁਲਫੀ ਬਣਾ ਰੱਖੀ, ਇਹਦਾ ਮਤਲਬ ਪੰਜ ਕੁਲਫੀ ਖਾਧੀ ਹੈ। 5, 5 10, 5 15 ਹੋ ਗਈ। ਪਹਿਲੀ ਕਲਾਸ ਨੇ 15 ਕੁਲਫੀ ਖਾਧੀ ਇਹਨੇ ਬੱਚੋਂ। 1, 2, 3, 4, 5, 5 ਹੈ ਤੇ 5 ਨੂੰ 5 ਨਾਲ ਗੁਣਾ ਕਰਾਂਗੇ, 25 ਹੋ ਗਏ। 1, 2, 3, 4, 5, 6, 7, 7 ਪੰਜੇ 35 ਖਾਧੀ ਇਹਨੇ। 1, 2, 3, 4, 5 ਚੌਕ 20 ਇਹਨੇ ਖਾਧੀ। 1, 2, 3, 4, 5, 6, 7, 8, 9 ਤੇ 10। ਇਹਨੇ ਕਿੰਨੀ, ਇਸ ਜਮਾਤ ਨੇ 50 ਕੁਲਫੀਆਂ ਖਾਧੀ ਹੈ। ਆਪਾਂ ਕਿੰਨੀ ਖਾਧੀ ਨੇ? 50 ਕੁਲਫੀ। ਠੀਕ ਹੈ, ਚਲੋ ਹੁਣ ਇਹਨਾਂ ਦੇ ਸਵਾਲਾਂ ਦੇ ਉੱਤਰ ਦੇਣੇ। ਇੱਕ ਜਿਹੜੀ ਕੁਲਫੀ ਹੈ, ਕਿੰਨੀਆਂ ਕੁਲਫੀਆਂ ਨੂੰ ਦਰਸਾਉਂਦੀ ਹੈ? ਪੰਜ। ਕਿੰਨੇ ਬੱਚੋ? ਪੰਜ ਕੁਲਫੀਆਂ ਨੂੰ। ਸਵਾਲ ਨੰਬਰ ਦੂਜਾ, ਚੌਥੀ ਜਮਾਤ ਦੇ ਬੱਚਿਆਂ ਨੇ ਕਿੰਨੀਆਂ ਕੁਲਫੀਆਂ ਖਾਧੀਆਂ? ਚੌਥੀ ਜਮਾਤ ਦੇ ਬੱਚਿਆਂ ਨੇ ਕਿੰਨੀ ਕੁਲਫੀ ਖਾਧੀ ਹੈ ਬੱਚੋ? 20 ਕੁਲਫੀ, 20 ਕੁਲਫੀਆਂ। ਠੀਕ ਹੈ। ਪੰਜਵੀਂ ਜਮਾਤ ਦੇ ਬੱਚਿਆਂ ਨੇ, ਦੇਖੋ ਬੱਚੋ, ਪੰਜਵੀਂ ਜਮਾਤ ਦੇ ਬੱਚਿਆਂ ਨੇ ਕਿੰਨੀ ਕੁਲਫੀਆਂ ਖਾਧੀਆਂ? ਦੇਖੋ, ਪੰਜਵੀਂ ਜਮਾਤ ਨੇ ਸਭ ਤੋਂ ਵੱਧ ਕਿੰਨੀ? 50 ਕੁਲਫੀਆਂ ਖਾਧੀ ਨੇ। ਕਿੰਨੀ? 50 ਕੁਲਫੀਆਂ। ਠੀਕ ਹੈ। 15 ਕੁਲਫੀਆਂ ਕਿਹੜੀ ਜਮਾਤ ਨੇ ਖਾਧੀ ਹੈ? ਦੇਖੋ, 15 ਵਾਲੀ ਕਿਹੜੀ ਜਮਾਤ ਹੈ? ਪਹਿਲੀ ਜਮਾਤ ਹੈ। ਆਪਾਂ ਕਹਿ ਸਕਦੇ ਹਾਂ ਕਿਹੜੀ? ਪਹਿਲੀ ਜਮਾਤ ਨੇ। ਸਭ ਤੋਂ ਵੱਧ ਕੁਲਫੀਆਂ ਕਿਹੜੀ ਜਮਾਤ ਨੇ ਖਾਧੀ? ਆਪਾਂ ਨੇ ਹੁਣੇ ਪੜ੍ਹਿਆ, ਕਿਹੜੀ? ਪੰਜਵੀਂ ਜਮਾਤ ਨੇ। ਅੱਛਾ, ਸਭ ਤੋਂ ਘੱਟ ਕੁਲਫੀਆਂ ਕਿਹੜੀ ਜਮਾਤ ਨੇ ਖਾਧੀ ਹੈ? ਸਭ ਤੋਂ ਘੱਟ ਬੱਚੋ 15 ਹੀ ਹੈ। ਕਿਹੜੀ? ਪਹਿਲੀ ਜਮਾਤ ਨੇ ਖਾਧੀ ਹੈ, ਪਹਿਲੀ ਜਮਾਤ ਨੇ। ਠੀਕ ਹੈ, ਅੱਗੇ ਦੇ ਸਵਾਲ ਨੰਬਰ ਦੂਜਾ, ਆਪਣੇ ਸਕੂਲ ਦੀਆਂ ਪਹਿਲੀ ਤੋਂ ਪੰਜਵੀਂ ਜਮਾਤ ਨੂੰ ਦਰਸਾਉਂਦੇ ਹਾਜ਼ਰੀ ਬੋਰਡ ਵਿੱਚ ਕੁੱਲ ਬੱਚਿਆਂ ਨੂੰ ਦਰਸਾਉਂਦਾ ਚਿੱਤਰ ਗ੍ਰਾਫ ਜਾਂ ਆਪਾਂ ਕਹੀਏ ਖੜਵੇਂ ਰੂਪ ਵਿੱਚ ਤਿਆਰ ਕਰੋ। ਦੇਖੋ, ਜੇ ਆਪਾਂ ਕਹੀਏ ਵੀ ਪਹਿਲੀ ਕਲਾਸ ਵਿੱਚ ਆਪਾਂ ਕਹਿ ਦਈਏ 20 ਬੱਚੇ ਨੇ, ਦੂਜੀ 'ਚ 25 ਹੈ, ਤੀਜੀ 'ਚ ਆਪਾਂ ਕਹੀਏ 35 ਬੱਚੇ ਹੋ ਗਏ, ਚੌਥੀ 'ਚ ਆਪਾਂ ਕਹਿ ਦਈਏ 25 ਬੱਚੇ, ਪੰਜਵੀਂ 'ਚ 40 ਬੱਚੇ। ਹੁਣ ਆਪਾਂ ਨੇ ਇਹਨੂੰ ਗ੍ਰਾਫ ਵਿੱਚ ਦਰਸਾਉਣਾ ਹੈ। ਦੇਖੋ ਕੀ ਕਰਨਾ ਹੈ ਬੱਚੋ ਆਪਾਂ ਨੇ। ਨੀਚੇ ਤਾਂ ਆਪਾਂ ਕੀ ਲਿਖਾਂਗੇ? ਜਮਾਤ। ਤੇ ਇੱਧਰ ਆਪਾਂ ਕੀ ਲਿਖਾਂਗੇ ਬੱਚੋ? ਬੱਚੇ। ਠੀਕ ਹੈ। ਆ ਪਹਿਲੀ ਜਮਾਤ, ਦੂਜੀ ਜਮਾਤ, ਤੀਜੀ ਜਮਾਤ ਤੇ ਚੌਥੀ ਜਮਾਤ ਤੇ ਪੰਜਵੀਂ ਜਮਾਤ। ਪਹਿਲੀ ਜਮਾਤ 'ਚ ਬੱਚੋ 20 ਹੈ, 20, 25, 35 ਇਸ ਤਰ੍ਹਾਂ ਹੈ। ਤੇ 20 ਹੈ ਤਾਂ ਬੱਚੋ ਉਰੇ ਆਪਾਂ ਬਣਾਵਾਂਗੇ 5, 10, 15, 20, 25, 30, 35 ਤੇ 40। ਠੀਕ ਹੈ। ਪਹਿਲੀ ਜਮਾਤ 'ਚ ਕਿੰਨੇ ਬੱਚੋ? 20 ਬੱਚੇ ਹੈ, ਤਾਂ ਆਪਾਂ 20 ਤੱਕ ਇਹਨੂੰ ਬਣਾਵਾਂਗੇ। ਠੀਕ ਹੈ। ਐਸੇ ਤੁਸੀਂ ਰੰਗ ਵੀ ਭਰ ਸਕਦੇ ਹੋ। ਦੂਜੀ 'ਚ ਕਿੰਨੇ ਬੱਚੋ? ਦੂਜੀ 'ਚ ਬੱਚੇ ਹੈ 25, ਤੀਜੀ 'ਚ 35, ਤਾਂ ਆਪਾਂ ਬੱਚੋ 25 ਤੱਕ ਇਹਨੂੰ ਬਣਾਵਾਂਗੇ। ਠੀਕ ਹੈ। ਫਿਰ ਬੱਚੋ ਤੀਜੀ 'ਚ ਕਿੰਨੇ ਬੱਚੋ? 35 ਹੈ, 35 ਤੱਕ ਆਪਾਂ ਇਹਨੂੰ ਬਣਾਵਾਂਗੇ। ਠੀਕ ਹੈ। ਫਿਰ ਕਿੰਨੇ ਬੱਚੋ? ਚੌਥੀ ਕਲਾਸ 'ਚ ਕਿੰਨੇ ਬੱਚੋ? 25 ਤੇ ਪੰਜਵੀਂ 'ਚ 40, 25 ਬੱਚੇ, 25 ਤੱਕ ਆਪਾਂ ਬਣਾਵਾਂਗੇ। ਫਿਰ 40 ਬੱਚਿਆਂ ਤੱਕ ਆਪਾਂ ਬਣਾਉਣਾ। ਠੀਕ ਹੈ। ਇਸ ਤਰ੍ਹਾਂ ਤੁਸੀਂ ਇਹਨੂੰ ਤਿਆਰ ਕਰ ਸਕਦੇ ਹੋ। ਠੀਕ ਹੈ। ਠੀਕ ਹੈ ਬੱਚੋ, ਇਸ ਤਰ੍ਹਾਂ ਤੁਸੀਂ ਤਿਆਰ ਕਰ ਸਕਦੇ ਹੋ। ਠੀਕ ਹੈ। ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ। Thank you ਬੱਚੋ।